ਹਾਲ ਚਾਲ ਆ? ਮੈਂ ਨਾ ਇੱਕ ਤੁਹਾਨੂੰ ਵੀਡੀਓ ਦਿਖਾਉਣਾ, ਤੁਸੀਂ ਵੀਡੀਓ ਚੈੱਕ ਕਰਿਓ। ਵੀਡੀਓ ਚੈੱਕ ਕਰਕੇ ਤੁਹਾਨੂੰ ਗੁੱਸਾ ਵੀ ਆਊਗਾ ਤੇ ਤੁਹਾਨੂੰ ਹੈਰਾਨ ਵੀ ਹੋਵੋਗੇ। ਪਹਿਲਾਂ ਮਾੜੀ ਜਿਹੀ ਵੀਡੀਓ ਚੈੱਕ ਕਰਿਓ।
ਅੰਕਲ, ਮੁੱਠਲਾਂ ਬਾਰੇ ਕੀ ਵਿਚਾਰ ਆ ਤੁਹਾਡੇ?
ਬੇਬੀ, ਮੁੱਠ ਵੀ ਮਰਦ ਈ ਮਾਰਦੇ ਆ। ਲੌਂਡੇ ਤਾਂ ਕਹਿ ਦਿੰਦੇ ਆ ਮੁੱਠ ਨਾਲ ਕਮਜ਼ੋਰੀ ਆ ਜੂ।
ਹਾਂਜੀ, ਕਰ ਲਈ ਚੈੱਕ? ਇਹ ਵੀਡੀਓ AI ਤੋਂ, ਆਰਟੀਫਿਸ਼ਲ ਇੰਟੈਲੀਜੈਂਸ, ਉਹਦੇ ਉੱਤੋਂ ਤਿਆਰ ਕਰਵਾਈ ਗਈ ਆ, ਜਿਵੇਂ ਜੈਮਨੀ, ਗ੍ਰੋਕ, ਇਦਾਂ ਤੋਂ। ਹੁਣ ਜਿਹੜੇ ਤਾਂ, ਸਮਝਿਓ ਗੱਲ ਨੂੰ ਬਈ, ਇਹਦੇ ਨਾਲ ਕੀ ਫਰਕ ਪੈਂਦਾ ਪਿਆ। ਜਿਹੜੇ ਤਾਂ ਬੰਦੇ ਹੈਗੇ ਆ ਸਿਆਣੇ, ਜਿਹੜੇ ਤਾਂ ਸਿਆਣੇ ਮਤਲਬ ਹੈ ਤਾਂ ਸਾਰੇ ਹੀ ਸਿਆਣੇ ਆ, ਮਤਲਬ ਜਿਹੜੇ ਪੜ੍ਹੇ ਲਿਖੇ ਆ, ਉਹ ਤਾਂ ਇਹ ਚੀਜ਼ ਸਮਝ ਜਾਣਗੇ ਵੀ ਇਹ ਇੱਕ ਫੇਕ ਆ, ਇਹ AI ਤੋਂ ਤਿਆਰ ਕੀਤੀ ਹੋਈ ਵੀਡੀਓ ਆ। ਜਿਹੜੇ ਵਿਚਾਰੇ ਇਕੱਲਾ ਫੋਨ ਹੀ ਵੇਖਦੇ ਆ, ਸਾਡੇ ਬਜ਼ੁਰਗਾਂ ਵਰਗੇ, ਮਾਤਾਵਾਂ ਵਰਗੇ ਲਾ ਲਓ, ਬਾਪੂ ਵਰਗੇ ਲਾ ਲਓ, ਸਾਡੀਆਂ ਹੋਰ ਭੈਣਾਂ ਜਿਹੜੇ ਅਨਪੜ੍ਹ ਆ, ਉਹਨਾਂ ਨੇ ਤਾਂ ਬਈ ਇਹ ਚੀਜ਼ ਵੇਖ ਕੇ ਮੰਨ ਹੀ ਜਾਣਾ ਸੱਚ ਵੀ ਆਹ ਕੀ ਆ। ਤੇ ਛਵੀ ਕਿਹਦੀ ਖਰਾਬ ਹੋਈ ਆ? ਸਿੱਖ ਸਰਦਾਰਾਂ ਦੀ ਛਵੀ ਖਰਾਬ ਹੁੰਦੀ ਪਈ ਆ। ਜਿਹੜੀ ਵੀਡੀਓ ਜ਼ਿਆਦਾ ਗਰੋ ਹੋ ਜਾਂਦੀ ਆ, ਹਾਈਪ ਮਿਲ ਜਾਂਦੀ ਆ, ਅੱਪ ਚਲੀ ਜਾਂਦੀ ਆ, ਮਿਲੀਅਨ 'ਚ ਚਲੀ ਜਾਂਦੀ ਆ, ਉਹਦੇ ਵਿੱਚ ਇਕੱਲੇ ਸਿੱਖ ਜਾਂ ਇਕੱਲੇ ਪੜ੍ਹੇ ਲਿਖੇ ਤਾਂ ਹੈ ਨਹੀਂ ਵੀ ਜਿਹੜੇ ਸਮਝ ਜਾਣਗੇ ਗੱਲ ਨੂੰ। ਉਹਦੇ ਵਿੱਚ ਹਰੇਕ ਤਰ੍ਹਾਂ ਦੀ ਆਡੀਅੰਸ ਆਉਣੀ ਆ। ਤੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਸਾਡੇ ਸਿੱਖਾਂ ਦੀ, ਸਾਡੇ ਪੰਜਾਬ ਦੀ, ਸਾਡੇ ਸਰਦਾਰਾਂ ਦੀ ਛਵੀ ਇੱਕ ਨੰਬਰ ਆ, ਦਲੇਰ ਆ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਕੀ ਚੀਜ਼ ਆਊਗੀ? ਹੁਣ ਇਹ ਤੇ ਕੋਈ ਜਿਹੜੇ ਸਾਡੇ ਗਰੁੱਪ ਬਣੇ ਹੋਏ ਆ, ਭਲਾ ਜਿਹਦੇ ਵੀ ਲਾ ਲਓ ਟੋਟਲੀ ਪੰਜਾਬ 'ਚ, ਹੁਣ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਸਰਕਾਰ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇਦਾਂ ਦੇ ਪੇਜਾਂ ਨੂੰ ਬੈਨ ਕਿਉਂ ਨਹੀਂ ਕੀਤਾ ਜਾਂਦਾ? ਇਕੱਲੇ ਪੇਜ ਹੀ ਬੈਨ ਨਹੀਂ, ਜਿਨ੍ਹਾਂ ਜਿਨ੍ਹਾਂ ਨੇ ਇਹ ਚੀਜ਼ ਬਣਾਈ ਆ, ਉਹਨਾਂ ਨੂੰ ਲਿਆ ਕੇ ਮੂਹਰੇ ਰੱਖੋ ਵੀ ਇਹਨਾਂ ਇਹਨਾਂ ਨੇ ਚੀਜ਼ ਬਣਾਈ ਆ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹ ਕੋਈ ਚੀਜ਼ ਛੋਟੀ ਨਹੀਂ। ਇੱਕ ਉਹਦੇ ਵਿੱਚ ਲੇਡੀਜ਼, ਉਹਦੇ ਇੰਨਾ ਕੁ ਆ, ਮੈਂ ਸਿੱਧੀ ਗੱਲ ਕਰੂੰਗਾ ਜਿਹਨੂੰ ਚਲੋ ਹਨਾ ਜਿਵੇਂ ਵੀ ਆ, ਵੀ ਇੱਥੋਂ ਆਹ ਚੀਜ਼ਾਂ ਦਿਸਦੀਆਂ। ਇੱਕ ਉਹ ਲੇਡੀਜ਼, ਇੱਕ ਸਰਦਾਰ ਉਹ ਜਨਾਨੀ ਨਾਲ ਮਸ਼ਕਰੀਆਂ ਟਾਈਪ ਗੱਲਾਂ ਕਰ ਰਿਹਾ ਤੇ ਉੱਤੋਂ ਹੱਸ ਰਹੇ ਆ। ਉਹ ਆਪਦੇ ਅੰਗ ਪ੍ਰਦਰਸ਼ਨ ਹਿਲਾ ਰਿਹਾ, ਸਮਝ ਕੇ ਹਿਲਾ ਰਹੀ ਆ ਤੇ ਜਨਤਾ ਨੂੰ ਅੰਗੇਜ ਕਰ ਰਹੇ ਆ ਵੀ ਸਾਰੇ ਜਾਣੇ ਵੀ ਅਗਲਾ ਜਿਹੜੇ, ਤੁਹਾਨੂੰ ਪਤਾ ਇੱਥੇ ਠਰਕੀ ਬਹੁਤ ਆ ਪੰਜਾਬ 'ਚ, ਸਾਰੇ ਵੀਡੀਓ ਦੂਹਰੀ ਦੂਹਰੀ ਤੀਹਰੀ ਤੀਹਰੀ ਵਾਰ ਵੇਖਦੇ ਆ। ਜਦੋਂ ਦੂਹਰੀ ਦੂਹਰੀ ਤੀਹਰੀ ਤੀਹਰੀ ਵਾਰ ਵੇਖਦੇ ਆ, ਉਹਨਾਂ ਨੂੰ ਵਿਊ ਪੈਂਦਾ, ਉਹ ਵੀਡੀਓ ਹੋਰ ਅੱਪ ਜਾਂਦੀ ਹੈ। ਤੇ ਜਦੋਂ ਅੱਪ ਜਾਂਦੀ ਆ ਤੇ ਉਹ ਇਕੱਲੇ ਸਾਡੇ ਸਿੱਖ ਸਰਦਾਰਾਂ ਪੰਜਾਬੀਆਂ 'ਚ ਨਹੀਂ, ਉਹ ਟੋਟਲੀ ਘੁੰਮਦੀ ਆ। ਤੇ ਜਦੋਂ ਟੋਟਲੀ ਘੁੰਮਦੀ ਆ ਤੇ ਉਦੋਂ ਜਿਹੜੀ ਛਵੀ ਖਰਾਬ ਹੁੰਦੀ ਆ, ਉਹ ਸਾਡੇ ਸਿੱਖ ਸਰਦਾਰਾਂ ਦੀ ਛਵੀ ਖਰਾਬ ਹੁੰਦੀ ਆ। ਪਰ ਹੁਣ ਇਹਨਾਂ ਤੇ ਕਾਰਵਾਈ ਕਰੂ ਕੌਣ? ਮੈਂ ਇੱਕ ਗੱਲ ਕਹਿਣਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਮਹਿਰੋਂ ਜੀ ਹੁੰਦੇ ਨਾ, ਭਲਾ ਖਾਲਸਾ ਜੀ ਹੁੰਦੇ, ਹੁਣ ਨੂੰ ਇੱਕ ਪਾਸਾ ਕਰ ਦੇਣਾ ਸੀ। ਜਿਹਨੇ ਐ ਸਿੱਖਾਂ ਦੀ, ਐ ਸਾਡੀ ਗ੍ਰੋਕ ਤੋਂ, AI ਤੋਂ ਨਕਲੀਆਂ ਫੋਟੋਆਂ, ਨਕਲੀ ਵੀਡੀਓ ਜਨਾਨੀਆਂ ਨਾਲ ਠਰਕ ਭੋਰਦਿਆਂ ਦੀ ਬਣਾ ਕੇ ਨੈੱਟ ਤੇ ਪਾਉਂਦੇ ਆ ਨਾ, ਜੇ ਮਹਿਰੋਂ ਜੀ ਹੁੰਦੇ ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਭਲਾ ਬਾਹਰ ਹੁੰਦੇ, ਇਹ ਗੱਲ ਤੇ ਕੋਈ ਨਾ ਕੋਈ ਕੰਮ ਜ਼ਰੂਰ ਉੱਠਣਾ ਸੀ। ਹੁਣ ਸਾਰੇ ਮਰੇ ਪਏ ਆ, ਕੋਈ ਨਹੀਂ ਬੋਲਦਾ ਪਿਆ। ਸਰਕਾਰਾਂ ਤਾਂ ਇਹ ਚੀਜ਼ ਕਰ ਸਕਦੀਆਂ ਨਾ, ਸਾਈਬਰ ਨੂੰ ਦੇਣ ਇਹ ਕੇਸ ਵੀ ਇਹ ਜਿਹੜੇ ਪੇਜਾਂ ਵਾਲੇ ਆ, ਪੇਜਾਂ ਤੇ ਵੀਡੀਓ ਬਣਾਉਂਦੇ ਆ, ਪਾਉਂਦੇ ਆ, ਸਾਰਿਆਂ ਨੂੰ ਚੱਕੋ, ਕਾਰਵਾਈ ਕਰੋ, ਗਾਂਹ ਨੂੰ ਕੋਈ ਹੋਰ ਨਾ ਪਾਵੇ। ਹੁਣ ਦਿਨ ਬਾਅਦ ਦਿਨ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਇਦਾਂ ਦੀਆਂ ਵੀਡੀਓ ਵਧ ਰਹੀਆਂ, ਜਿਹਦੇ ਵਿੱਚ ਇੱਕ ਸਰਦਾਰ ਬੰਦਾ ਇੱਕ ਅੱਧ ਕੱਪੜੇ ਜੇ ਪਾਈ ਹੋਈ ਜਨਾਨੀ ਨਾਲ ਮਸ਼ਕਰੀਆਂ ਕਰ ਰਿਹਾ, ਠਰਕ ਭੋਰ ਰਿਹਾ ਜਿਹਨੂੰ ਪੰਜਾਬੀ 'ਚ ਕਹਿ ਲਾਂ। ਤੇ ਛਵੀ ਦੇਖੋ, ਮੈਂ ਤੁਹਾਨੂੰ ਪਤਾ ਨਹੀਂ ਕਿਵੇਂ ਗੱਲ ਲੱਗੂਗੀ, ਪਰ ਜੇ ਤੁਸੀਂ ਸੀਰੀਅਸ ਸੋਚ ਕੇ ਵੇਖੋ ਤੇ ਇਹ ਗੱਲ ਬਹੁਤ ਵੱਡੀ ਆ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਤੇ ਲੋਕ ਇਹ ਗੱਲ ਉਠਾਉਣ ਤੇ ਪਤਾ ਲੱਗੇ ਇਹਨਾਂ ਤੇ ਕੋਈ ਕਾਰਵਾਈ ਹੋਵੇ। ਸਤਿ ਸ੍ਰੀ ਅਕਾਲ।